ਮੇਰਾ ਮਨਜੀਤ ਕੌਰ।
ਹਾਂਜੀ, ਮਨਜੀਤ ਕੌਰ।
ਬੇਟਾ ਬਾਰ੍ਹਵੇਂ ਸਾਲ 'ਚ ਹੋਇਆ। ਬਾਰਾਂ। ਉਹਦਾ ਪਤਾ ਏਦਾਂ ਲੱਗਾ, ਵਹੁਟੀ ਨੂੰ ਫੋਨ ਆਇਆ ਸੀ ਤੇ ਉਹਨੇ ਦਿਓਰ ਨੂੰ ਦੱਸਿਆ ਤੇ ਦਿਓਰ ਨੇ ਆਣ ਕੇ ਮੈਨੂੰ ਦੱਸਿਆ, ਮੰਮ- ਮੰਮਾ ਜੀ, ਭਾਨ ਸੱਟ ਲੱਗ ਗਈ ਆ। ਤੇ ਮੈਂ ਕਿਹਾ, ਮਲਕੀਤ ਨਾਲ ਗੱਲ ਹੋਈ ਤੁਹਾਡੀ? ਕਹਿੰਦੇ, ਨਹੀਂ, ਮਲਕੀਤ ਨਾਲ ਨਹੀਂ ਹੋਈ। ਤੇ ਮੈਂ ਕਿਹਾ, ਕਿਹਦੇ ਨਾਲ ਹੋਈ? ਕਹਿੰਦੇ, ਸਾਹਿਬ ਨਾਲ ਹੋਈ ਤੇ ਸਾਹਿਬ ਕਹਿੰਦੇ ਜਲਦੀ ਪਹੁੰਚੋ। ਮੈਂ ਇੰਨੀ ਗੱਲ ਕਹੀ, ਮੈਂ ਕਿਹਾ ਬੇਟਾ ਸ਼ਹੀਦ ਹੋ ਗਿਆ ਵਾ। ਉਹਨੂੰ ਤੁਰਨ ਲੱਗੇ ਹੀ ਕਹਿ ਦਿੱਤਾ ਸੀ ਕਿ ਸ਼ਹੀਦ ਹੋ ਗਿਆ ਵਾ।
ਉੱਥੋਂ ਪਤਾ ਲੱਗਾ ਵੀ ਕੀ ਗੱਲ ਹੋਈ ਸੀ ਉਹਨੂੰ, ਕਿੱਦਾਂ ਸੱਟ ਲੱਗੀ ਉਹਨਾਂ ਨੂੰ? ਕੋਈ ਦੱਸਿਆ ਉਹਨਾਂ ਨੇ ਤੁਹਾਨੂੰ?
ਅਜੇ ਪੱਕਾ ਪਤਾ ਨਹੀਂ ਲੱਗਿਆ।
ਬੇ- ਬੇਟੇ ਦੀ ਸ਼ਹਾਦਤ ਤੇ ਮਾਣ ਹੈ ਜੀ?
ਬਿਲਕੁਲ ਮਾਣ ਆ, ਮਾਣ ਆ, ਦੁਨੀਆ ਤੋਂ ਇੱਕ ਵਾਰੀ ਜਾਣਾ, ਬੇਟਾ ਸ਼ਹੀਦ ਵਿੱਚ ਆ ਗਿਆ। ਮੇਰੇ ਬੇਟੇ ਦਾ ਗੇੜ ਬਣਨਾ ਚਾਹੀਦਾ ਜ਼ਰੂਰ। ਮੈਂ ਉਹਦੇ ਵੱਲ ਦੇਖ ਕੇ ਜੀਵਾਂਗੀ। ਮੇਰੇ ਬੇਟੇ ਦੋਨੇ ਫੌਜ ਫੌਜ 'ਚ ਆ। ਪਿਤਾ ਉਹਨਾਂ ਦੇ ਤੇ ਟਰੱਕ ਡਰਾਈਵਰ ਸੀ ਤੇ ਛੋਟੇ ਛੋਟੇ ਹੁੰਦੇ ਸੀ ਬੇਟਾ। ਇਹ ਜਿਹੜਾ ਬੇਟਾ ਸੀ ਅੱਠ ਕੁ ਸਾਲ ਦਾ ਸੀ, ਦੂਸਰਾ ਜਿਹੜਾ ਸੀ ਤਿੰਨ ਸਾਲ ਦਾ ਸੀ। ਉਹ ਐਕਸੀਡੈਂਟ ਉਹਨਾਂ ਦਾ ਹੋ ਗਿਆ ਸੀ।
ਨਿੱਕਾ ਜਿਹੜਾ ਤਿੰਨ
ਕੋਈ ਪੈਲੀ ਬੰਨਾ ਵੀ ਨਹੀਂ ਸੀ ਹੈਗਾ। ਏਦਾਂ ਹੀ ਮੈਂ ਸਕੂਲ 'ਚ ਲਾ ਕੇ ਆਪਣਾ ਟਾਈਮ ਪਾਸ ਕਰ ਲਿਆ। ਮਾਲਕ ਨੇ ਮਿਹਰ ਕਰਕੇ ਬੱਚਿਆਂ ਨੂੰ ਭਰਤੀ ਕਰਵਾ ਦਿੱਤਾ। ਛੁੱਟੀ ਹੋਈ, ਉਹਨਾਂ ਦੇ ਮਾਮਾ ਜੀ ਦੇ ਬੇਟੇ ਦੀ ਡੈਥ ਹੋਈ ਸੀ ਤੇ ਇਕੱਤੀ ਤਰੀਕ ਤੇ ਆਏ ਆ ਛੁੱਟੀ, ਤੇ ਦੋ ਕੁ ਚਾਰ ਦਿਨ ਰਹੇ ਨੇ ਤੇ ਫਿਰ ਚਲੇ ਗਏ ਨੇ। ਲਾਸਟ ਮੇਰੀ ਤੇ ਚਾਰ ਪੰਜ ਦਿਨ ਹੋ ਗਏ ਆ ਗੱਲ ਹੋਈ ਨੂੰ, ਪਰ ਉਹਦੀ ਫੈਮਿਲੀ ਨਾਲ ਕੱਲ੍ਹ ਕੱਲ੍ਹ ਸਵੇਰੇ ਗੱਲ ਹੋਈ ਹੈ। ਠੀਕ ਠਾਕ ਸੀ ਉਸ ਟਾਈਮ।
ਹਾਏ, ਸਵੇਰੇ ਮੈਨੂੰ ਫੋਨ ਆਇਆ ਉਹਨਾਂ ਦਾ, ਮੈਨੂੰ ਕਹਿੰਦੇ ਨਵ ਠੀਕ ਠਾਕ ਆ? ਮੈਂ ਕਿਹਾ ਹਾਂਜੀ, ਮੈਂ ਠੀਕ ਠਾਕ ਆ। ਬ੍ਰੇਕਫਾਸਟ ਕਰਕੇ ਆਏ ਨੇ, ਕਹਿੰਦੇ ਨਾ ਮੈਂ ਲੇਟ ਹੋ ਜਾਣਾ, ਮੈਂ ਡਿਊਟੀ ਚੱਲਾਂ ਤੇ ਮੈਂ ਸ਼ਾਮਾਂ ਨੂੰ ਗੱਲ ਕਰਾਂਗਾ।
ਕਿੰਨੇ ਵਜੇ ਫੋਨ ਆਇਆ ਸੀ?
ਮਾਰਨਿੰਗ ਡੇਲੀ ਨੂੰ ਵੀਡੀਓ ਕਾਲ ਕਰਕੇ ਮੈਂ ਸਕੂਲ ਚੱਲ ਜਾਣਾ ਨਾ ਡਿਊਟੀ ਚੱਲ ਜਾਣਾ। ਮੈंने ਕਹਿਣਾ ਬੜਾ ਧਿਆਨ ਰੱਖਣਾ, ਕੁੜੀ ਦਾ ਧਿਆਨ ਰੱਖਣਾ, ਕੁੜੀ ਨੂੰ ਝਿੜਕੀ ਨਾ, ਕੁੜੀ ਨੂੰ ਝਿੜਕੀ ਨਾ।
ਹਾਂ, ਜਾਂਦੀ ਵਾਰੀ।
ਬਸ, ਬਸ ਮੇਰੇ ਬੱਚੇ, ਬਸ ਮੇਰੀ ਭੈਣ।
ਚੁੱਪ ਚੁੱਪ ਚੁੱਪ।
ਹਾਂਜੀ।
ਦੱਸੋ ਕਦੋਂ ਆਏ?
ਪੰਦਰਾਂ।
ਬਾ- ਹਾਏ, ਮਾਮਾ ਜੀ ਦੇ ਬੇਟੇ ਦੀ ਡੈਥ ਹੋ ਗਈ ਨਿਊ ਇਅਰ ਜਦੋਂ ਪੰਜ ਦਿਨ ਆਏ ਆ ਮੇਰੇ ਕੋਲ, ਅਹ ਗ- ਇੱਕ ਨੂੰ ਆਏ, ਇਕੱਤੀ ਨੂੰ ਹਾਏ, ਪੰਜ ਤਰੀਕ ਨੂੰ ਵਾਪਸ ਚਲ ਗਏ ਡਿਊਟੀ ਤੇ। ਆਂਦੇ ਮੈਂ ਮੇਲੇ ਤੇ ਆਵਾਂਗਾ ਨਾ ਮਾਰਚ ਚ, ਮੈਂ ਪਤੇ ਲਾਸਟ ਚ ਮੈਂ ਆ ਜਾਵਾਂਗਾ। ਮੈਂ ਡੇਲੀ ਕਹਿਣਾ ਮਲਕੀਤ ਛੁੱਟੀ ਮਾਰ ਦੋ, ਛੁੱਟੀ ਮਾਰ ਦੋ, ਮੇਰੇ ਕੋ ਆ ਜਾਓ।
ਚੁੱਪ ਕਰ, ਚੁੱਪ।
ਬਸ ਪੁੱਤਰ, ਬਸ ਮੇਰਾ ਭੈਣ, ਬਸ ਮੇਰੀ ਭੈਣ।
ਹਾਏ, ਉਹਨੇ ਕਦੀ ਨਹੀਂ ਆਉਣਾ।